ਦੇ ਦਰਮਿਆਨ। ਹਾਂ,
ਵਾਧੂ ਕੁਸ਼ਤੀ ਨਹੀਂ, ਜੇ ਹੈ ਤਾਂ ਸਭ ਦੇ ਸਭ ਨਜ਼ਾਰੇ ਆ ਰਹੇ ਐ। ਨਜ਼ਾਰੇ ਆਉਣੇ ਹੀ ਆ, ਨਜ਼ਾਰੇ ਜਾਣੇ ਨਹੀਂ ਕਿਤੇ ਵੀ ਅੱਜ। ਹਾਂ, ਕਿ ਨਜ਼ਾਰੇ ਆਉਣਗੇ, ਨਜ਼ਾਰੇ ਜਾਣਗੇ। ਅੱਜ ਡੋਰ ਭੇੜਾ ਪਿੰਡ ਆ ਬੱਲੇ ਬੱਲੇ ਹੋਈ ਪਈ ਐ ਕਿ ਡੋਰ ਭੇੜਾ ਪਿੰਡ ਕਿੱਥੇ ਐ? ਆ ਤਲਵਾਰੇ ਦੇ ਵਿੱਚ ਐ। ਏ ਵਾਹ ਬਈ ਵਾਹ, ਗੁੱਡੂ ਪਹਿਲਵਾਨ ਦੇ ਥਾਪਾ, ਥਾਪਾ ਤੇ ਗੁੱਡੂ, ਥਾਪਾ ਤੇ
ਗੁੱਡੂ, ਥਾਪਾ ਤੇ ਗੁੱਡੂ। ਹੋ ਵੱਡੀ ਕੁਸ਼ਤੀ ਅਖਾੜੇ ਦੇ ਵਿੱਚ ਇਹਨਾਂ ਮੱਲਾਂ ਦੇ ਦਰਮਿਆਨ। ਹਾਂ, ਆ ਸਕਦਾ ਹੈ ਐਦਾਂ ਤਾਂ ਕੋਈ ਵੀ ਢਾਹ ਸਕਦਾ ਸੀ। ਮੰਨਦੇ ਆ ਤੁਸੀਂ ਕਹਿ ਰਹੇ ਹੋ ਕਿ ਕੁਸ਼ਤੀ ਹੋ ਗਈ ਹੈ, ਪਰ ਰੁਕਣ ਦੇ ਵਾਸਤੇ ਰੈਫਰੀ ਨੇ ਕਿਹਾ ਸੀ ਧੋਖੇ ਨਾਲ ਢਾਇਆ ਗੁੱਡੂ। ਉਧਰ ਕੁਸ਼ਤੀ ਲੜ ਪਵਾਂ ਜੀ, ਉਧਰ ਹੋ ਸਿੱਧਾ, ਉਧਰ ਹੋ ਜਾ ਸਿੱਧਾ, ਹੋ ਜਾ ਸਿੱਧਾ। ਏ ਬੱਲੇ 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 ਬੱਲੇ, ਇੱਥੇ ਇੱਥੇ ਏ ਇੱਥੇ ਏ ਇੱਥੇ। ਹੁਣ ਹੋਈ ਹੈ ਕੁਸ਼ਤੀ, ਹੁਣ ਹੋਈ ਹੈ ਕੁਸ਼ਤੀ, ਹੁਣ ਹੋਈ ਹੈ ਕੁਸ਼ਤੀ। ਤਾੜੀਆਂ ਲਾ ਦਿਓ, ਤਾੜੀਆਂ ਲਾ ਦਿਓ। ਹੋ।